ਸਤਿ ਸ੍ਰੀ ਅਕਾਲ। ਵਿਆਹ ਤੋਂ ਬਾਅਦ ਅਕਸਰ ਮੁੰਡੇ ਨਾਮਰਦੀ, ਟਾਈਮਿੰਗ, ਇਰੈਕਸ਼ਨ ਢਿੱਲਾਪਨ ਦੀ ਵਜ੍ਹਾ ਨਾਲ ਪਰੇਸ਼ਾਨ ਰਹਿੰਦੇ ਨੇ ਤੇ ਕਈ ਵਿਚਾਰੇ ਆਤਮ ਹੱਤਿਆ ਦੀ ਵੀ ਗੱਲ ਕਰਦੇ ਨੇ। 50 ਤੋਂ ਲੈ ਕੇ 60 ਸਾਲ ਪੁਰਾਣੇ ਜਿਹੜੇ ਸੈਕਸ ਦੇ ਬਾਦਸ਼ਾਹ ਕਹਾਉਂਦੇ ਸੀ, ਉਹਨਾਂ ਦੀ ਵੀ ਸ਼ਿਕਾਇਤਾਂ ਅਕਸਰ ਸਾਨੂੰ ਸੁਣਨ ਨੂੰ ਮਿਲਦੀਆਂ ਨੇ। ਲੱਖਾਂ ਰੁਪਏ ਬਰਬਾਦ ਕਰਨ ਤੋਂ ਬਾਅਦ ਵੀ ਰਿਜ਼ਲਟ ਜ਼ੀਰੋ ਆਇਆ। ਵਜ੍ਹਾ ਕੀ ਆ? ਵੈਦ ਆਪਣੀ ਹੱਥੀਂ ਦਵਾਈ ਤਿਆਰ ਨਹੀਂ ਕਰਦੇ, ਜਿਹਦੇ ਵਿੱਚ ਜਿਵੇਂ ਮੰਨ ਕੇ ਚੱਲੋ ਵੀ ਜਿਹੜੀ ਦਵਾਈ 1 ਜਾਂ 2 ਜਾਂ 3 ਜਾਂ 6 ਮਹੀਨੇ 'ਚ ਤਿਆਰ ਹੁੰਦੀ ਆ, ਉਹ ਦਿਨਾਂ 'ਚ ਤਿਆਰ ਕਰਕੇ ਬੰਦੇ ਦੇ ਹੱਥ ਧਰ ਦਿੰਦੇ ਨੇ, ਰਿਜ਼ਲਟ ਜ਼ੀਰੋ ਆਉਂਦਾ ਹੈ। ਕਿਉਂਕਿ ਰੋਗੀ ਦੀ ਪੋਜੀਸ਼ਨ ਮੁਤਾਬਕ ਦਵਾਈ ਤਿਆਰ ਹੁੰਦੀ ਆ, ਰੋਗੀ ਦੀ ਪਿੱਤ ਪ੍ਰਕਿਰਤੀ ਦੇਖਣੀ ਪੈਂਦੀ ਹੈ, ਗਰਮੀ ਸਰਦੀ ਦੇਖਣੀ ਪੈਂਦੀ ਆ, ਇਹ ਮੁੱਖ ਰੱਖਣਾ ਪੈਂਦਾ ਪਹਿਲਾਂ, ਫਿਰ ਦਵਾਈ ਤਿਆਰ ਹੁੰਦੀ ਆ। ਕਈ ਵੈਦ ਪਹਿਲਾਂ ਹੀ ਦਵਾਈ ਤਿਆਰ ਕਰੀ ਬੈਠਦੇ ਨੇ ਤੇ ਹਰੇਕ ਨੂੰ ਇੱਕੋ ਹੀ ਦਵਾਈ ਦੇਈ ਜਾਂਦੇ ਨੇ। ਅਸੀਂ ਇਹ ਦਵਾਈ ਜਿਹੜੀ ਤਿਆਰ ਕਰ ਰਹੇ ਹਾਂ, ਇਹ 2 ਮਹੀਨੇ ਲਗਾਤਾਰ ਇਹਦੀ ਰਗੜਾਈ ਹੋਣੀ ਆ। ਇਹਦੇ ਵਿੱਚ ਜਿਵੇਂ ਅਸੀਂ ਅੰਬਰ ਗੋਲਡ, ਸੱਤ ਭਸਮਾਂ ਹੋਰ ਮਿਲਾ ਕੇ, ਤਿੰਨ ਪਿਸ਼ਟੀਆਂ ਤੇ 29 ਜੜੀ ਬੂਟੀਆਂ ਪਾ ਕੇ ਇਹਨੂੰ ਤਿਆਰ ਕਰਦੇ ਹਾਂ, ਤੇ ਜਿਹਨੂੰ ਅਸੀਂ ਅੰਬਰ ਗੋਲਡ ਬੱਟੀ ਕਹਿੰਦੇ ਹਾਂ। ਤੇ ਇਹਦੇ ਵਿੱਚ 2 ਲੀਟਰ ਗੁਲਾਬ ਦਾ ਜਲ, 1 ਲੀਟਰ ਚੰਦਨ ਦਾ ਅਰਕ ਤੇ ਸਤਾਵਰ ਦੀਆਂ ਜੜ੍ਹਾਂ ਦਾ ਰਸ ਇਹਦੇ ਵਿੱਚ ਘੋਟਿਆ ਜਾਂਦਾ ਹੈ। ਤੇ 2 ਤੋਂ ਲੈ ਕੇ 2.5 ਮਹੀਨੇ ਰੋਜ਼ ਲਗਾਤਾਰ 10 ਤੋਂ ਲੈ ਕੇ 12 ਘੰਟੇ ਆਟੋ ਮਸ਼ੀਨਾਂ ਨਾਲ ਇਹਦੀ ਰਗੜਾਈ ਕੀਤੀ ਜਾਂਦੀ ਹੈ, ਤਾਂ ਰਿਜ਼ਲਟ ਆਉਂਦੇ ਨੇ। ਸੋ ਮਿਹਨਤ ਨੂੰ ਰਿਜ਼ਲਟ ਮਿਲਦੇ ਨੇ। ਜੇ ਕਿਸੇ ਨੂੰ ਲੋੜ ਆ ਤਾਂ ਸੰਪਰਕ ਜ਼ਰੂਰ ਕਰੇ। ਧੰਨਵਾਦ।